ਮਿੰਟੂ ਜੀ, ਸਿਕਿਉਰਿਟੀ ਵਾਲੀ ਗੱਲਬਾਤ ਆਪਾਂ ਕਰ ਰਹੇ ਹਾਂ, ਸਿਕਿਉਰਿਟੀ ਵਾਲੀ ਇੱਕ ਗੱਲਬਾਤ ਹੋਰ ਵੀ ਕਰ ਲਈਏ। ਸਿਕਿਉਰਿਟੀ ਦਾ ਚਸਕਾ ਵੀ ਨਾ, ਕਹਿੰਦੇ ਪਿੱਛੇ ਆਪਾਂ ਇੱਕ ਗੱਲ ਕਰੀ, ਸਰਪੰਚ ਸਾਹਿਬ ਨੇ ਸਿਕਿਉਰਿਟੀ ਦੇ ਚੱਕਰ 'ਚ ਹੀ ਬੜਾ ਕੰਮ ਕਰ ਲਿਆ ਸੀਗਾ। ਸਿਕਿਉਰਿਟੀ ਵਾਲਾ ਚੱਕਰ ਦਾ ਚਸਕਾ ਥੱਲੋਂ ਲੈ ਕੇ ਉੱਤੋਂ ਤੱਕ ਹੀ ਹੈ। ਉਧਰ ਪੱਪੂ ਯਾਦਵ ਹੋਰਾਂ ਨੇ ਵੀ ਕਹਿੰਦੇ ਬੜਾ ਐ ਸੀਨ ਜਿਹਾ ਬਣਾਇਆ ਸਿਕਿਉਰਿਟੀ ਦੇ ਚੱਕਰ 'ਚ, ਇਹ ਕੀ ਗੱਲ ਸੀ ਜੀ?
ਇਹ ਦੇਖੋ, ਬਹੁਤ ਘਟਨਾਵਾਂ ਨੇ ਇਸ ਤਰ੍ਹਾਂ ਦੀਆਂ ਪੰਜਾਬ 'ਚ ਵੀ ਹੋਈਆਂ ਨੇ।
ਹੂੰ
ਤਾਂ ਪੱਪੂ ਯਾਦਵ ਬਿਹਾਰ ਦੀ ਰਾਜਨੀਤੀ ਦਾ ਇੱਕ ਚਰਚਿਤ ਨਾਮ ਹੈ।
ਜੀ।
ਰਣਜੀਤਾ ਉਹਦੀ ਵਾਈਫ ਹੈ। ਮਤਲਬ ਕਿ ਟਸ਼ਨ ਇਹਨਾਂ ਦੇ ਤਗੜੇ ਹੁੰਦੇ ਕਈ ਵਾਰ। ਇੱਕ ਵਾਰੀ ਮੈਂ ਰਣਜੀਤਾ ਨੂੰ ਦੇਖਿਆ ਸੀਗਾ, ਉਹ ਸ਼ਾਇਦ ਹਾਰਲੇ ਡੇਵਿਡਸਨ ਖਿੱਚੀ ਫਿਰਦੀ ਸੀ ਜਦੋਂ ਆਪਣੇ ਪੰਜਾਬ 'ਤੇ ਕੋਈ ਵਿਰਲਾ ਡਾਵਾਂ ਹੀ ਹੋਏਗਾ।
ਹੂੰ ਜੀ।
ਉਹ ਇੱਕ ਫੋਟੋ ਮੈਂ ਅੱਜ ਵੀ ਮੈਨੂੰ ਯਾਦ ਆ, ਸ਼ਾਇਦ ਦਿੱਲੀ ਦੀ ਸੀਗੀ।
ਜੀ।
ਤਾਂ ਮਤਲਬ ਕਿ ਅਸਲ ਦੇ ਵਿੱਚ ਹੁਣ ਧਮਕੀ ਆਈ ਕਿਉਂਕਿ ਇਹਨੇ ਲਾਰੈਂਸ ਬਾਰੇ ਕੁਝ ਬੋਲਿਆ ਸੀਗਾ ਯਾਦਵ ਸਾਹਿਬ ਨੇ।
ਹੂੰ ਹੂੰ ਜੀ ਜੀ ਬਿਲਕੁਲ।
ਉਹ ਧਮਕੀ ਆ ਗਈ ਕਿ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ। ਪਹਿਲੀ ਗੱਲ ਇਹਨੇ ਵੀ ਬੜੀ ਠੋਕ ਕੇ ਗੱਲ ਕਹੀ, ਸਰਕਾਰ ਸਾਨੂੰ ਇਜਾਜ਼ਤ ਦੇਵੇ ਅਸੀਂ ਉਹਨਾਂ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ 24 ਘੰਟੇ।
ਹੂੰ ਹੂੰ ਉਹ ਕਈ ਵਾਰੀ ਬਿਨਾਂ ਸੋਚੇ ਸਮਝੇ ਜੇ ਬੋਲਿਆ ਜਾਂਦਾ ਕੁਛ ਨਾ ਕੁਛ, ਫਿਰ ਬੜਾ ਔਖਾ ਹੋ ਜਾਂਦਾ ਕੰਮ ਬਾਅਦ 'ਚ।
ਚਲੋ ਉਹ ਤੇ ਹੁਣ ਹੁੰਦਾ ਹੀ ਆ
ਹੂੰ
ਬਈ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਤੂੰ ਨਾ ਬੋਲ।
ਜੀ।
ਅਗਲੇ ਦਾ ਮੈਂ ਅੱਗੇ ਕਿਹਾ ਨਾ ਕਿ ਅਸੀਂ ਕਿਸੇ ਦੀ ਸੋਚ ਤੇ ਆਪਣੀ ਸੋਚ ਨਹੀਂ ਥੋਪ ਸਕਦੇ।
ਬਿਲਕੁਲ ਬਿਲਕੁਲ।
ਸਾਡਾ ਨਜ਼ਰੀਆ, ਸਾਨੂੰ ਆਜ਼ਾਦੀ ਦੇ ਦਿਓ ਬੋਲਣ ਦੀ, ਤੁਸੀਂ ਉਹਨੂੰ ਰੱਦ ਕਰਨ ਦੀ ਆਜ਼ਾਦੀ ਰੱਖਦੇ।
ਹੂੰ ਰੱਖ ਲਓ, ਬਿਲਕੁਲ ਬਿਲਕੁਲ ਜੀ ਬਿਲਕੁਲ।
ਆਹੀ ਇਸ ਮੁਲਕ 'ਚ ਕਹਿ ਲਓ ਕਿ ਇੱਕ ਡੈਮੋਕ੍ਰੈਟਿਕ ਖੂਬਸੂਰਤੀ ਹੋਣੀ ਚਾਹੀਦੀ।
ਹੂੰ
ਹੁਣ ਉਹਦੇ 'ਚ ਦੋਸ਼ ਇਹ ਲੱਗਾ ਕਿ ਜਿਹੜਾ ਧਮਕੀ ਦੇਣ ਵਾਲਾ ਉਹ ਤੇ ਇਹਨਾਂ ਦਾ ਬੰਦਾ ਨਿਕਲਿਆ ਪਾਰਟੀ ਦਾ, ਤੇ ਉਹਨੂੰ ਸ਼ਾਇਦ 2-3 ਲੱਖ ਰੁਪਈਏ ਦਾ ਇਹਨਾਂ ਨੇ ਲਾਲਚ ਦਿੱਤਾ, ਨਾਲ ਕਿਹਾ ਕਿ ਤੈਨੂੰ ਅਹੁਦਾ ਦੇ ਦਿਆਂਗੇ।
ਹੂੰ ਇਹ ਵੀ ਅਜੀਬ ਕੰਮ ਹੈ। ਹੂੰ
ਹੁਣ ਜਿਹੜਾ ਪੱਪੂ ਯਾਦਵ ਹੈ, ਪੱਪੂ ਯਾਦਵ ਮੰਨਦਾ ਨਹੀਂ ਇਸ ਗੱਲ ਨੂੰ, ਕਹਿੰਦਾ ਕਿ ਨਾ ਵੇ ਸੱਜਣਾ ਨਾ ਇੱਦਾਂ। ਉਹ ਕਹਿੰਦਾ ਕਿ ਤੁਸੀਂ ਤੇ ਹਿੰਮਤ ਸ਼ਾਹੀ ਵਾਲੀ ਮੇਰੇ ਨਾਲ ਕਰਨ ਨੂੰ ਫਿਰਦੇ। ਹਿੰਮਤ ਸ਼ਾਹੀ ਵਾਲਾ ਕੀ ਮਸਲਾ, ਉਹ ਵੀ ਤੁਹਾਨੂੰ ਦੱਸ ਦਿੰਦਾ।
ਹੂੰ
ਹਿੰਮਤ ਸ਼ਾਹੀ 1992 ਚ ਵਿਧਾਇਕ ਸੀਗਾ ਕਾਂਗਰਸ ਦਾ, ਉਹਦੇ ਗੋਲੀ ਲੱਗੀ ਤੇ ਜਿਹੜੇ ਵਿਰੋਧੀ ਸੀ ਉਹਨਾਂ ਨੇ ਕਿਹਾ ਕਿ ਇਹ ਐਕਟਿੰਗ ਕਰਦਾ ਹੈ, ਉਹਦੀ ਮੌਤ ਹੋ ਗਈ ਸੀ।
ਜੀ। ਹੂੰ ਜੀ।
ਉਹ ਤਾਂ ਜੋੜ ਰਿਹਾ, ਉਹ ਕਹਿੰਦਾ ਕਿ ਤੁਸੀਂ ਹਿੰਮਤ ਸ਼ਾਹੀ ਵਾਲੀ ਕਰਾਓਗੇ ਮੇਰੇ ਨਾਲ, ਕਿ ਤੁਸੀਂ ਉਲਟਾ ਮੈਨੂੰ ਹੀ ਗੁਨਾਹਗਾਰ ਠਹਿਰਾ ਰਹੇ ਜੇ, ਤੇ ਮੇਰੇ ਤੇ ਤਾਂ ਤਲਵਾਰ ਲਟਕ ਰਹੀ ਆ
ਹੂੰ ਜੀ। ਹੂੰ
ਵੀ ਮੇਰਾ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ ਤੇ ਇਹ ਜਿਹੜੀ ਤੁਹਾਡੀ ਪੁਲਿਸ ਆ ਨਾ, ਇਹ ਜ਼ਿੰਮੇਵਾਰ ਹੋਏਗੀ, ਮਤਲਬ ਉਹਨਾਂ ਦੇ ਕਹਿਣ ਦਾ।
ਹੂੰ ਬੜੇ ਮਾਮਲੇ ਵਿਚਿੱਤਰ ਬਣ ਜਾਂਦੇ ਫਿਰ।
ਸੋ ਇਹ ਹਿੰਮਤ ਸ਼ਾਹੀ ਵਾਲੀ ਜਿਹੜੀ ਹੈ ਨਾ, ਉਹ ਉਦਾਹਰਣ ਦੇ ਕੇ ਆਪਣੀ ਸਰਕਾਰ ਜਿਹੜੀ ਇਹਨਾਂ ਦੀ ਬਿਹਾਰ ਦੀ ਹੈ ਉਹਨੂੰ ਚਿਤਾ ਰਿਹਾ।
ਹੂੰ
ਆਪਣੀ ਸਰਕਾਰ ਦਾ ਮਤਲਬ ਇਹ ਹੁੰਦਾ ਸਭ ਕਿ ਜਿਹੜੀ ਸਟੇਟ ਦੀ ਸਰਕਾਰ, ਹੁਣ ਜਿਵੇਂ ਆਪਾਂ ਆਪਦੀ ਸਰਕਾਰ ਹੀ ਕਹਿੰਦੇ ਨਾ, ਪੰਜਾਬ ਸਰਕਾਰ ਸਾਡੀ ਪੰਜਾਬ ਸਰਕਾਰ, ਤਾਂ ਮਤਲਬ ਕਿ ਉਹ ਚੀਜ਼ ਜਿਹੜੀ ਆ ਉਹ ਚਿਤਾ ਰਿਹਾ ਕਿ ਹਾਂ ਭਾਈ ਮੇਰੇ ਨਾਲ ਵੇਖਿਓ ਕਿਤੇ ਉਹ ਨਾ ਕਰਵਾ ਦਿਓ, ਤੁਹਾਡੀ ਪੁਲਿਸ ਜਿਹੜੀ ਆ ਉਹ ਬਿਲਕੁਲ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਭਾਈ ਹੋਈ ਪਈ ਆ, ਬਦਹਵਾਸ ਹੋਈ ਪਈ ਆ, ਲੈ ਕੇ ਬਹਿ ਜਾਏਗੀ ਮੈਨੂੰ।
ਜੀ। ਬਿਲਕੁਲ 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 ਜੀ। ਹੂੰ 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 ਜੀ। ਬਿਲਕੁਲ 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 ਮਿੰਟੂ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੱਪੂ ਯਾਦਵ ਨੇ ਤਾਂ ਸਰਕਾਰ ਨੂੰ ਹੀ ਪੱਪੂ ਬਣਾਤਾ ਕਹਿੰਦੇ। ਬਿਲਕੁਲ ਜੀ, ਸੁਖਬੀਰ ਨੂੰ ਬਚਾਉਣ ਵਾਲੇ ਮੁਲਾਜ਼ਮ ਨੂੰ ਉਮਰ ਦੱਸਿਓ, ਕਿਉਂਕਿ ਅਰਸ਼ਦੀਪ ਕਲੇਰ ਕਹਿ ਰਿਹਾ ਸੀ ਕਿ ਉਹ 40 ਸਾਲ ਤੋਂ ਬਾਦਲ ਪਰਿਵਾਰ ਦੀ ਸੁਰੱਖਿਆ ਵਿੱਚ ਤਾਇਨਾਤ ਹਨ। ਇਹ ਮਿੰਟੂ ਜੀ ਨੇ ਕਰੀ ਸੀ ਗੱਲ ਇਹਦੀ।
ਮੈਂ ਦੇਖੋ ਇੱਕ ਅੰਦਾਜ਼ਾ ਲਾਇਆ ਸਾਹਿਬ ਕਿ ਉਹਨਾਂ ਦੀ ਜਿਹੜੀ ਬਾਡੀ ਆ ਉਹਦੇ ਤੋਂ ਅੰਦਾਜ਼ਾ ਲਾਇਆ 50 ਪਲੱਸ ਦਾ, ਠੀਕ ਹੈ ਨਾ ਜੀ।
ਬਿਲਕੁਲ ਜੀ। ਜੀ। ਹੂੰ ਹੂੰ
ਕੋਈ ਜ਼ਿਆਦਾ ਹੁਣ 65-70 ਸਾਲ ਦਾ ਤਾਂ ਹੋ ਨਹੀਂ ਸਕਦਾ ਫੋਰਸ ਦੇ ਵਿੱਚ ਨਾ, ਵੀ 50 ਪਲੱਸ ਤੋਂ ਭਾਵ ਹੈ ਕਿ ਹੋ ਸਕਦਾ ਕੋਈ 55 ਦੇ ਨੇੜੇ ਤੇੜੇ।
ਜੀ ਜੀ ਜੀ। ਬਿਲਕੁਲ ਬਿਲਕੁਲ ਅੰਦਾਜ਼ਾ ਹੁੰਦਾ ਹੈ ਨਾ। ਜੀ ਜੀ।
ਮੇਰਾ ਅੰਦਾਜ਼ਾ ਹੈ ਮਤਲਬ ਕਿ ਬਾਡੀ ਲੈਂਗੁਏਜ, ਪਰ ਉਸ ਬੰਦੇ ਦੀ ਫੁਰਤੀ ਬਹੁਤ ਸੀਗੀ, ਦਲੇਰੀ ਵੀ ਬਹੁਤ ਸੀਗੀ।
ਹੂੰ ਹੂੰ
ਉਮਰ ਦਾ ਐਗਜ਼ੈਕਟ ਆਪਾਂ ਪਤਾ ਕਰ ਲਾਂਗੇ ਕਿ ਕਿੰਨੀ ਕੁ ਉਮਰ ਆ।
ਜੀ ਜੀ ਬਿਲਕੁਲ ਬਿਲਕੁਲ।
ਅਰਸ਼ਦੀਪ ਕਲੇਰ ਜੀ ਦਾ ਨੰਬਰ ਸ਼ਾਇਦ ਹੋਊਗਾ, ਕਰ ਲਾਂਗੇ ਜੀ ਉਹਨਾਂ ਤੋਂ ਕਨਫਰਮ।
ਹੂੰ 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 ਹੂੰ।